ਤਾਂ ਦੋਸਤੋ, ਮੁੱਛਲ ਪੱਕਦਿਆਂ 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 ਤੁਹਾਡੀ ਜਿਹੜੀ ਆ ਕਾਲੀ ਦਾੜ੍ਹੀ ਆ ਨਾ, ਵਿੱਚ ਚਿੱਟੇ ਚਿੱਟੇ ਦਿਸਣ ਲੱਗ ਜਾਂਦੇ ਆ। ਕਿਉਂਕਿ ਦੋਸਤੋ, ਇੱਕ ਤੇਰਾ ਸਹਾਰਾ ਮਿਲ ਜੇ ਦਾਤਾ, ਦੁਨੀਆ ਦੀ ਪਰਵਾਹ ਨਹੀਂ ਕਰਦਾ। ਤੇ ਦੋਸਤੋ, ਕਈਆਂ ਸੱਜਣਾ ਮਿੱਤਰਾਂ ਦੇ ਸਵਾਲ ਸੀ ਵੀ ਮੱਲ੍ਹੀ ਸਾਹਿਬ, ਅਸੀਂ ਇਸ ਵਾਰ ਜਿਹੜੀ ਮੁੱਛਲ ਆ ਨਾ, ਤੁਹਾਡੇ ਕਰਕੇ ਲਾਈ ਹੈ, ਤੇ ਮੇਰਾ ਵੀਰ ਕਿਤੇ ਇਹ ਨਾ ਹੋਵੇ ਘਾਟਾ ਪੈ ਜੇ ਤੇ ਅਸੀਂ ਗਰੀਬ ਬੰਦੇ ਰਗੜ ਜਾਈਏ। ਇਹ ਲੋਕ ਕਹਿੰਦੇ ਆ, ਇਹ ਮੁੱਛਲ ਜੇ ਤਾਂ ਲੱਗ ਜੇ ਤਾਂ ਪੌਂ 12, ਤੇ ਜੇ ਨਾ ਲੱਗੇ ਤਾਂ ਫਿਰ ਕਹਿੰਦੇ 9 2 11 ਹੋ ਜਾਂਦੀ। ਤਾਂ ਮੈਂ ਉਹਨਾਂ ਵੀਰਾਂ ਨੂੰ ਸਮਝਾ ਦਿਆਂ ਵੀ ਮੱਲ੍ਹੀ ਤਾਂ ਰੱਬ ਨਹੀਂ ਗਾ, ਮੱਲ੍ਹੀ ਇੱਕ ਆਮ ਜਿਹਾ ਇਨਸਾਨ ਆ, ਨਾ ਕੋਈ ਮੱਲ੍ਹੀ ਜੋਤਸ਼ੀ ਆ ਵੀ ਜਿਹੜਾ ਆਉਣ ਵਾਲੇ ਸਮੇਂ ਦਾ ਭਵਿੱਖ ਵੇਖ ਸਕਦਾ ਵੀ ਤੁਹਾਨੂੰ ਮੈਂ ਦੱਸ ਦਾਂਗਾ ਕਿ ਤੁਹਾਡੀ ਮੁੱਛਲ ਕਿੰਨੀ ਕੁ ਝੜੂਗੀ ਤੇ ਕਿੰਨੀਆਂ ਕੁ ਉਹਨੂੰ ਬਿਮਾਰੀਆਂ ਪੈਣਗੀਆਂ। ਤਾਂ ਪਹਿਲੀ ਗੱਲ ਤਾਂ ਦੋਸਤੋ, ਮੇਰੇ ਮਗਰ ਤੁਸੀਂ ਲੱਗਣਾ ਨਹੀਂ। ਮੇਰਾ ਤਾਂ ਇੱਕ ਹੀ ਡਾਇਲੋਗ ਆ ਵੀ ਜੇ ਮੁੱਛਲ ਲਾਉਣੀ ਆ ਤਾਂ ਜਿਗਰਾ ਵੱਡਾ, ਪੈਸੇ ਖੁੱਲ੍ਹੇ ਤੇ ਮੰਜੀ ਖੇਤ ਤੇ ਕਣਕ ਲੇਟ ਕਰਨੀ ਪੈਂਦੀ ਹੈ ਜੇ ਮੁੱਛਲ ਲਾਉਣੀ ਆ ਤਾਂ। ਦੋਸਤੋ, ਮੁੱਛਲ ਪੱਕਦਿਆਂ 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 ਤੁਹਾਡੀ ਜਿਹੜੀ ਆ ਕਾਲੀ ਦਾੜ੍ਹੀ ਆ ਨਾ, ਵਿੱਚ ਚਿੱਟੇ ਚਿੱਟੇ ਦਿਸਣ ਲੱਗ ਜਾਂਦੇ ਆ, ਕਿਉਂਕਿ ਦੋਸਤੋ ਇਹ 160 ਦਿਨ ਲੈਂਦੀ ਆ। ਜੇ ਕਿਤੇ ਘਾਟਾ ਪੈ ਜੇ, ਨਾ ਝੜੇ, ਫਿਰ ਸੋਚਦਿਆਂ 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 ਸਾਰੇ ਹੀ ਬੱਗੇ ਹੋ ਜਾਂਦੇ ਆ। ਇਸ ਕਰਕੇ ਮੈਂ ਤਾਂ ਇਹ ਸੋਚ ਕੇ ਮੁੱਛਲ ਲਾਈ ਆ ਵੀ ਜੋ ਰੱਬ ਨੇ ਦੇਤਾ ਉਸ ਦਾ ਅਸੀਂ ਸ਼ੁਕਰ ਕਰਾਂਗੇ, ਚਾਹੇ 20,000 ਦੀ ਨਿਕਲੇ ਕਿੱਲੇ ਚੋਂ, ਚਾਹੇ ਲੱਖ ਦੀ ਨਿਕਲੇ, ਉਹ ਵਾਹਿਗੁਰੂ ਦਾ ਸ਼ੁਕਰ ਆ, ਜਿਹੜਾ ਉਹਨੇ ਦੇਤਾ ਸਾਨੂੰ ਕਬੂਲ ਆ। ਪਰ ਦੋਸਤੋ, ਜੇਕਰ ਤੁਹਾਨੂੰ ਨਹੀਂ ਕਬੂਲ ਤਾਂ ਮੇਰਾ ਵੀਰ ਜਮਾਂ ਰਿਸਕ ਨਾ ਲਿਆ ਜੇ। 70% ਬਾਸਮਤੀ ਲੱਗਣ ਜਾ ਰਹੀ ਹੈ ਇਸ ਵਾਰ, 30% ਝੋਨਾ ਰਹਿ ਗਿਆ, 70% ਬਾਸਮਤੀ ਲੱਗਣ ਜਾ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਰੇਟ ਵੀ ਘਟੂਗਾ, ਪੱਕਾ ਨਹੀਂ ਮੈਂ ਕਹਿ ਸਕਦਾ, 3 ਤੋਂ 3500 ਦੇ ਵਿੱਚ ਵਿੱਚ ਸ਼ਾਇਦ ਰਵੇ। ਆਉਣ ਵਾਲਾ ਸਮਾਂ ਕਹਿੰਦੇ ਲੋਕ ਦੱਸਦੇ ਆ, ਆਉਣ ਵਾਲੀ ਸਰਚ ਦੱਸ ਰਹੀ ਹੈ। ਜੇਕਰ ਤੁਸੀਂ ਕਹਿੰਦੇ ਆ ਵੀ ਸਾਨੂੰ ਘਾਟਾ ਨਾ ਪਵੇ, ਜੇਕਰ ਤੁਸੀਂ ਕਹਿੰਦੇ ਆ ਵੀ ਸਾਨੂੰ ਥੋੜ੍ਹਾ ਜਿਹਾ ਮੁੱਛਲ ਦੀ ਪਨੀਰੀ ਬੀਜ ਕੇ ਲੱਗ ਰਿਹਾ ਡਰ, ਤਾਂ ਚੁੱਪ ਕਰਕੇ 126 131 ਝੋਨੇ ਦੀ ਬੀਜ ਦਿਓ ਪਨੀਰੀ, ਕਿਉਂਕਿ ਪਿਛਲੀ ਵਾਰੀ 2203 ਸੀ ਝੋਨਾ, ਐਰਕੀ ਕੋਈ 2400 ਤੱਕ ਤਾਂ ਕਰਨਗੇ ਸਰਕਾਰਾਂ। ਐਰਕੀ ਵੋਟਾਂ ਵਾਟਾਂ ਪੈਣੀਆਂ, ਕੀ ਪਤਾ BJP ਮਿਹਰਬਾਨ ਹੋ ਜੇ। ਤਾਂ ਮੇਰਾ ਵੀਰ ਮੇਰੇ ਮਗਰ ਲੱਗ ਕੇ ਫਾਹਾ ਨਹੀਂ ਲੈਣਾ। ਮੈਂ ਨਹੀਂ ਕਹਿੰਦਾ ਤੁਸੀਂ ਮੁੱਛਲ ਲਾਓ, ਕਿਉਂਕਿ ਅਸੀਂ ਤਾਂ ਧਾਰਿਆ, ਮੈਂ ਤਾਂ ਧਾਰ ਕੇ ਚੱਲੀ ਜਾਂਦਾ ਵੀ ਮੇਰੀ ਤਾਂ 20,000 ਦੀ ਆ, ਜੇ 20,000 ਤੋਂ 10,000 ਵੀ ਉੱਤੇ ਟੱਪ ਗਈ ਤਾਂ ਮੇਰੇ ਤਾਂ ਬੋਨਸ ਹੀ ਆ। ਬਾਕੀ ਦੋਸਤੋ, ਜਿਹੜੀ ਗੱਲ ਮੈਂ ਤੁਹਾਨੂੰ ਸਮਝਾਤੀ ਵੀ ਕਾਲੇ ਤੋਂ ਚਿੱਟੇ ਹੋ ਜਾਣਗੇ ਪੱਕਦਿਆਂ ਪੱਕਦਿਆਂ ਹੀ, ਤੇ ਜੇ ਕਿਤੇ ਘਾਟਾ ਪੈ ਗਿਆ ਫਿਰ ਸਾਰੇ ਹੀ ਚਿੱਟੇ ਹੋ ਜਾਣਗੇ, ਚੌਲ ਚਿੱਟੇ ਕਹਿ ਦਿੰਦੇ ਜਿਹਨੂੰ। ਬਾਕੀ ਦੋਸਤੋ, ਕਮੈਂਟ ਸੈਕਸ਼ਨ ਖਾਲੀ ਆ, ਕੋਈ ਸਵਾਲ ਹੋਵੇ ਤਾਂ ਦੱਸਿਓ। ਬਾਕੀ ਦੋਸਤੋ, ਮੈਂ ਇਹ ਨਹੀਂ ਕਹਿੰਦਾ ਵੀ ਮੁੱਛਲ ਧੋਖਾ ਦਿੰਦੀ ਆ, 70% ਚਾਂਸ ਹੁੰਦੇ ਆ ਵੀ ਚੰਗੀ ਹੋ ਜਾਂਦੀ ਆ, 30% ਚਾਂਸ ਇਹੋ ਜਿਹੇ ਆ ਵੀ ਜਮਾਂ ਹੀ ਰਗੜਾ ਲਾ ਦਿੰਦੀ ਆ, ਕਿਉਂਕਿ ਬਿਮਾਰੀ ਪੈਂਦੀ PB 1401 ਨੂੰ, 1886 ਨੂੰ ਵੀ ਓਨੀ ਬਿਮਾਰੀ ਪੈਂਦੀ, PB 1401 ਨੂੰ ਵੀ ਪੈਂਦੀ ਆ। ਪਰ ਕਹਿੰਦੇ ਹੁੰਦੇ ਨਾ ਵੀ ਪੁਰਾਣਾ ਬਜ਼ੁਰਗ ਨਾ ਜਿਹੜਾ ਤੁਹਾਡਾ ਘਰ 'ਚ ਸਿਆਣਾ ਬੰਦਾ, ਬਸ ਜਦੋਂ ਮੁੱਛਲ ਲਾ ਲਈ ਉਹਨੂੰ ਕਹਿਣਾ ਵੀ ਡੇਲੀ ਸੱਜਣਾ ਤੂੰ ਗੇੜਾ ਮਾਰਨਾ ਤੇ ਵਿੱਚ ਵੜ ਵੜ ਵੇਖਣਾ। ਜਿਵੇਂ ਅਸੀਂ ਪਰ ਨਾ ਬਾਹਰੋਂ ਗੇੜਾ ਮਾਰ ਕੇ ਮੁੜ ਜਾਂਦੇ ਹੁੰਦੇ ਸੀਗੇ ਹਾਂ ਵੀ ਬਹੁਤ ਵਧੀਆ ਖੜ੍ਹੀ, ਪਰ ਜਦੋਂ ਮਸ਼ੀਨ ਲਾ ਕੇ ਅਸੀਂ ਵੱਢੀ ਨਾ ਤੇ ਵਿੱਚ ਦੌਗੀਆਂ ਦਿਸਣ ਗਲੀਆਂ, ਐਂ ਵਿਛੀਆਂ ਦੌਗੀਆਂ ਦਿਸਣ ਤੇ ਰੋਣਾ ਆਵੇ ਤੇ ਉਹ ਦਾਣੇ ਵੀ ਵਿੱਚ ਨਾ ਆਉਣ। ਤੇ ਜਿਹੜੀ ਬੂਟੇ ਨੂੰ ਬਿਮਾਰੀ ਸੀ ਨਾ, ਤੇ ਉਹਦੇ ਨਾਲੋਂ ਚੌਲ ਵੀ ਨਹੀਂ ਝੜਦੇ ਸੀ, ਉਵੇਂ ਹੀ ਸਾਬਤ ਪਿੱਛੇ ਆ ਜਾਂਦੇ ਸੀ ਮਸ਼ੀਨ ਦੇ। ਬਾਕੀ ਦੋਸਤੋ, ਫੇਰ ਕਹਿਣਾ ਇੱਕ ਵਾਰੀ, ਮੁੱਛਲ ਲਾਉਣੀ ਆ, ਜਿਗਰਾ ਵੱਡਾ, ਪੈਸੇ ਖੁੱਲ੍ਹੇ, ਮੰਜਾ ਖੇਤ ਤੇ ਕਣਕ ਲੇਟ ਕਰਨੀ ਪੈਂਦੀ ਆ, ਤੇ ਤੁਹਾਨੂੰ ਕਣਕ 'ਚ ਵੀ ਰਗੜਾ ਲੱਗੂਗਾ। 5-4 ਮਣ ਦਾ ਕਣਕ 'ਚ ਰਗੜਾ ਲੱਗਦਾ ਹੀ ਲੱਗਦਾ, ਜਿਹਨੇ ਬਾਸਮਤੀ ਲਾਉਣੀ ਆ। ਸਮਝ ਗਏ ਕਿ ਨਹੀਂ? ਚਾਹੇ 17-18 ਹੋਵੇ, ਚਾਹੇ ਮੁੱਛਲ ਹੋਵੇ।